Hello and welcome guys, ਕੀ ਹਾਲ ਚਾਲ ਹੈ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਹੈ ਤੁਹਾਡਾ ਆਪਣਾ YouTube channel Meet and
Preet vlogs ਤੇ।
ਤੇ ਬੱਬੇ ਲੱਗੇ vlog ਦੀ ਸਟਾਰਟਿੰਗ ਕਰਨ। ਸਟਾਰਟਿੰਗ ਲੱਗੇ ਆ, ਟਾਈਮ ਮੇਰੇ ਤਾਂ 5:30 ਹੋ ਚੱਲੇ ਨੇ। ਤੇ ਬਾਕੀ ਤੁਹਾਡੇ ਨਾਲ ਗੱਲ ਇੱਕ ਸ਼ੇਅਰ ਕਰਨੀ ਸੀਗੀ ਕਿ ਆਪਾਂ ਮਤਲਬ ਸਾਨੂੰ ਖੁਦ ਦੀ ਆਦਤ ਆ ਨਾ, ਜਿਵੇਂ ਮਤਲਬ ਅਸੀਂ ਰੋਟੀ ਰੋਟੀ ਖਾ ਕੇ ਹਟਦੇ ਹਾਂ, ਸਾਨੂੰ ਮਿੱਠਾ ਖਾਣਾ ਜ਼ਰੂਰ ਪਸੰਦ ਆ। ਤਾਂ ਇਸੇ ਚੱਕਰ 'ਚ ਅੱਜ ਮੰਮੀ ਨੂੰ ਮੈਂ ਕਹਿ ਰਿਹਾ ਸੀ ਕਿ ਮੰਮੀ, ਸਾਨੂੰ ਕੁਛ ਮਿੱਠਾ ਜਿਹਾ ਬਣਾ ਕੇ ਦਿਓ ਜਿਹੜਾ ਮਤਲਬ ਆਪਾਂ ਸਟੋਰ ਕਰਕੇ ਵੀ ਰੱਖ ਸਕੀਏ।
ਹਾਂਜੀ ਹਾਂਜੀ।
ਜਿਵੇਂ ਆਪਾਂ ਸਟੋਰ ਕਰਕੇ ਰੱਖ ਸਕੀਏ, ਵਧੀਆ ਚੀਜ਼ ਬਣਾਓ ਜਿਹੜੀ ਆਪਾਂ ਮਤਲਬ ਰੋਟੀ ਤੋਂ ਬਾਅਦ, ਜਦੋਂ ਵੀ ਅਸੀਂ ਰੋਟੀ ਖਾਂਦੇ ਹਾਂ, ਉਸ ਤੋਂ ਬਾਅਦ ਮਿੱਠਾ ਜ਼ਰੂਰ ਖਾਂਦੇ ਹਾਂ। ਤਾਂ ਕਰਕੇ ਦੇਖਦੇ ਹਾਂ, ਹੁਣ ਮੰਮੀ ਨੂੰ ਕਿਹਾ ਸੀ ਕਿ ਬਣਾਇਓ, ਮੰਮੀ ਦੇਖਦੇ ਕੀ ਬਣਾਉਂਦੇ। ਆਪਾਂ ਚੱਲਦੇ ਕਿਚਨ 'ਚ, ਮੀਤ ਨੇ ਕੰਮ ਕਰਨਾ, ਮੀਤ ਨੇ ਸੀਣੇ ਨੇ ਆਪਣੇ ਕੱਪੜੇ, ਤੇ ਇਸ ਕਰਕੇ ਫਿਰ ਮੈਂ ਚੱਲਦਾ ਕਿਚਨ 'ਚ। ਠੀਕ ਹੈ ਜੀ, ਮਿਲਦੇ ਹਾਂ, ਬਾਏ ਬਾਏ।
ਹਾਂਜੀ ਹਾਂਜੀ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਕੋਈ ਮਿੱਠਾ ਬਣਾਇਓ ਖਾਣੇ ਨੂੰ, ਕੀ ਬਣਾ ਰਹੇ ਫਿਰ?
ਅੱਜ ਬਣਾਉਣ ਲੱਗੇ ਆਪਾਂ ਨਾਰੀਅਲ ਪਾਕ।
ਨਾਰੀਅਲ ਪਾਕ, ਓਕੇ।
ਹਾਂ, ਇਹ ਸੁੱਕਾ ਨਾਰੀਅਲ ਨਹੀਂ ਹੁੰਦਾ ਗੋਲੇ ਵਾਲਾ, ਉਹਨੂੰ ਕੱਦੂਕਸ ਕਰਕੇ ਰੱਖ ਲਿਆ।
ਇਹ ਕੀ ਬਣਾ ਰਹੇ ਹੋ? ਹੂੰ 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 ਠੀਕ ਹੈ।
ਔਰ ਇਹ ਚੀਨੀ, ਇਹਦੇ ਵਿੱਚ ਪਊਗਾ ਇਲਾਇਚੀ ਪਾਊਡਰ।
ਓਕੇ,
ਠੀਕ ਹੈ। ਤੇ ਫਿਰ ਆਪਾਂ ਕਿਵੇਂ ਬਣਾਉਂਦੇ ਆ ਪਹਿਲਾਂ ਦੱਸਦੇ ਹਾਂ। ਉਹਨੂੰ ਕੜਾਹੀ ਰੱਖਦੇ ਹਾਂ ਗੈਸ 'ਤੇ।
ਠੀਕ ਹੈ। ਉਹ ਲੱਗੇ ਨੇ ਬਣਾਉਣ ਬਾਕੀ ਸਵੀਟ ਡਿਸ਼, ਤੇ ਬਾਕੀ ਤੁਹਾਡੇ ਨਾਲ ਵੀ ਕਰਦੇ ਸ਼ੇਅਰ, ਕਿਉਂਕਿ ਜੇ ਮਤਲਬ ਸਾਰੇ ਮਿੱਠਾ ਖਾਣ ਦੇ ਸ਼ੌਕੀਨ ਨੇ ਤਾਂ ਜ਼ਰੂਰ ਆਪਣੇ ਘਰੇ ਟਰਾਈ ਕਰਿਓ, ਬਣਾ ਕੇ ਰੱਖ ਲਿਆ ਕਰੋ। ਤੇ ਬਾਕੀ ਬਣਾਉਣ ਲੱਗਿਆ ਮੰਮੀ ਨੇ, ਦੇਖਦੇ ਹਾਂ।
ਇਹਨੂੰ ਆਪਾਂ ਨੇ ਨਾਰੀਅਲ ਨੂੰ ਜ਼ਿਆਦਾ ਲਾਲ ਨਹੀਂ ਕਰਨਾ। ਹਾਂ, ਸਿਰਫ ਇਹਦਾ ਮੋਇਸਚਰ ਨਹੀਂ ਰਹਿਣਾ ਚਾਹੀਦਾ ਇਹਦੇ ਵਿੱਚ।
ਮਤਲਬ ਇਹਨੂੰ ਪਹਿਲਾਂ, ਓਕੇ
ਹਾਂ, ਜ਼ਿਆਦਾ ਲਾਲ ਨਹੀਂ ਕਰਨਾ ਇਹਨੂੰ। ਤੇ ਨਾਰੀਅਲ ਭੁੰਨ ਕੇ ਚੰਗੀ ਤਰ੍ਹਾਂ ਥੋੜਾ ਕਲਰ ਚੇਂਜ ਕਰਨਾ ਬਸ, ਜ਼ਿਆਦਾ ਕਲਰ ਨਹੀਂ ਚੇਂਜ ਕਰਨਾ।
ਓਕੇ, ਠੀਕ ਹੈ। ਦੇਖੋ, ਜਿਵੇਂ ਮਤਲਬ ਆਪਾਂ ਇਹਨੂੰ ਕੜਾਹੀ 'ਚ ਪਾਉਂਦੇ ਹਾਂ ਤਾਂ ਮਤਲਬ ਜ਼ਿਆਦਾ ਆਪਾਂ ਪਕਾਉਣਾ ਨਹੀਂ ਜਾਂ ਕੁਝ ਵੀ ਇੱਦਾਂ ਨਹੀਂ ਕਰਨਾ, ਬਸ ਇਹਦਾ ਹਲਕਾ ਜਿਹਾ ਕਲਰ ਜਦੋਂ ਚੇਂਜ ਹੁੰਦਾ, ਜਿਵੇਂ ਤੁਸੀਂ ਦੇਖ ਲਓਗੇ, ਯੈਲੋ ਯੈਲੋ ਹੋਣਾ ਸ਼ੁਰੂ ਹੋ ਜਾਊਗਾ। ਇਹ ਨਾ ਮਿੱਤਰੋ, ਜਿਹੜੀ ਮਤਲਬ ਅਸੀਂ ਅੱਜ ਬਣਾਉਣ ਲੱਗੇ ਆ ਸਵੀਟ ਡਿਸ਼, ਇਹਦਾ ਨਾਮ ਹੈਗਾ ਨਾਰੀਅਲ ਪਾਕ। ਤੇ ਮਿੱਤਰੋ, ਇਹ ਅਸੀਂ ਮਤਲਬ ਕਾਫੀ ਲੋਕਾਂ ਨੇ ਖਾਧਾ ਵੀ ਹੋਣਾ, ਇਹ ਨਹੀਂ ਕਿਸੇ ਕਿਸੇ ਨੇ ਖਾਧਾ ਹੋਊਗਾ। ਇਹਦਾ ਨਾਮ ਹੈਗਾ ਨਾਰੀਅਲ ਪਾਕ ਤੇ ਇਹ ਜ਼ਿਆਦਾਤਰ ਮਹਾਰਾਸ਼ਟਰ ਦੇ ਲੋਕ ਬਹੁਤ ਖਾਂਦੇ ਨੇ। ਤੇ ਜਨਮਾਸ਼ਟਮੀ ਦੇ,
ਜਨਮਾਸ਼ਟਮੀ, ਜਨਮਾਸ਼ਟਮੀ ਤੇ ਬਣਦਾ ਇਹ ਜ਼ਿਆਦਾ ਨਾਰੀਅਲ ਪਾਕ, ਜਿਸ ਤਰ੍ਹਾਂ ਜਨਮਾਸ਼ਟਮੀ ਤੇ ਭੋਗ ਲਾਉਣ ਵਾਸਤੇ।
ਅੱਛਾ, ਹੂੰ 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 ਓਕੇ ਓਕੇ, ਤੇ ਉਹਦੇ ਵਾਸਤੇ ਵੀ ਯੂਜ਼ ਹੁੰਦਾ ਤੇ ਬਾਕੀ ਸਵੀਟ ਡਿਸ਼ ਵੀ ਆ।
ਹਾਂ,
ਤੇ ਆਪਾਂ ਜ਼ਰੂਰ ਹੁਣ ਅੱਗੇ ਬਣਾ ਰਹੇ ਹਾਂ, ਤੁਸੀਂ ਸਾਰਾ ਪ੍ਰੋਸੈਸ ਸਮਝ ਲਿਓ ਤੇ ਆਪਣੇ ਘਰੇ ਜ਼ਰੂਰ ਬਣਾ ਕੇ ਖਾਇਓ। ਵਧੀਆ ਚੀਜ਼ ਆ, ਹੈਲਥੀ ਆ। ਤੇ ਆਪਾਂ ਤੁਹਾਡੇ ਨਾਲ ਮਤਲਬ ਹੈਲਥੀ ਚੀਜ਼ਾਂ, ਜਿਹੜੀ ਹੈਲਥੀ ਚੀਜ਼ਾਂ ਦੀ ਡਿਸ਼ ਹੁੰਦੀ ਆ, ਰੈਸਪੀ ਹੁੰਦੀ ਆ, ਉਹ ਸ਼ੇਅਰ ਕਰਦੇ ਆ, ਤਾਂ ਇਹ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ। Thank you. ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਮਤਲਬ ਜਦੋਂ ਇਹਦਾ ਕਲਰ ਇੱਦਾਂ ਚੇਂਜ ਹੋ ਗਿਆ ਤਾਂ ਤੁਸੀਂ ਇਹਨੂੰ ਇੱਕ ਅਲੱਗ ਬਾਊਲ 'ਚ ਕੱਢ ਲੈਣਾ। ਤੇ ਆਪਾਂ ਵੀ ਇਹਨੂੰ ਅਲੱਗ ਬਾਊਲ 'ਚ ਕੱਢਣ ਲੱਗੇ ਹਾਂ। ਚੈੱਕ ਕਰੋ, ਤੁਸੀਂ ਦੇਖ ਸਕਦੇ ਹੋ ਥੱਲੇ ਜਿਵੇਂ ਐਨ ਬਰਾਊਨ ਬਰਾਊਨ ਜਿਹਾ ਹੋ ਗਿਆ। ਸੇਮ ਇੱਦਾਂ ਦਾ ਹੀ ਤੁਸੀਂ ਰੱਖਣਾ, ਇੰਨਾ ਕੁ ਪਕਾਉਣਾ, ਜ਼ਿਆਦਾ ਮਤਲਬ ਸਾੜਨਾ ਨਹੀਂ ਇਹਨੂੰ ਨਾਰੀਅਲ ਨੂੰ। ਤੇ ਦੇਖ ਲਿਓ ਅੱਗੇ ਪ੍ਰੋਸੈਸ ਸਾਰਾ, ਤੁਹਾਨੂੰ ਆਪੇ ਸਮਝ ਆ ਜਾਊ। ਲਓ ਵੀ ਮਿੱਤਰੋ, ਤੇ ਉਸ ਤੋਂ ਬਾਅਦ ਗੈਸ ਦੀ ਫਲੇਮ ਦੁਬਾਰੇ ਔਨ ਕਰ ਲਈ ਤੇ ਔਨ ਕਰਨ ਤੋਂ ਬਾਅਦ ਹੁਣ ਅੱਗੇ ਦਾ ਪ੍ਰੋਸੈਸ ਮੰਮੀ ਤੁਹਾਨੂੰ ਦੱਸਣਗੇ ਕੀ ਕੀ ਆ।
ਲਓ ਜੀ, ਇਸ ਤਰ੍ਹਾਂ ਹੁਣ ਇਹ ਤਿੰਨ ਕੌਲੀਆਂ ਨਾਰੀਅਲ ਦੀਆਂ, ਅਸੀਂ ਸਿਰਫ ਕੋਈ ਵੀ ਕਿਸੇ ਵੀ ਬਰਤਨ ਦੇ ਮੈਨੇਜਮੈਂਟ ਨਾਲ ਅਸੀਂ ਇਹਨੂੰ ਕਰਾਂਗੇ।
ਠੀਕ ਹੈ,
ਤਿੰਨ ਕੌਲੀਆਂ ਨਾਰੀਅਲ ਦੀਆਂ ਨੇ, ਠੀਕ ਆ। ਅਸੀਂ ਇਹਦੇ ਵਿੱਚ ਦੋ ਕੌਲੀਆਂ ਪਹਿਲਾਂ ਚੀਨੀ ਦੀਆਂ ਪਾਵਾਂਗੇ ਕੜਾਹੀ ਦੇ ਵਿੱਚ, ਕਿਉਂਕਿ ਮਿੱਠਾ ਜ਼ਿਆਦਾ ਤੇਜ਼ ਨਹੀਂ ਖਾਣਾ ਆਪਾਂ ਨੇ, ਇਸ ਕਰਕੇ ਦੋ ਕੌਲੀਆਂ ਚੀਨੀ ਪਾਤੀ।
ਕੜਾਈ ਦੇ ਵਿੱਚ। ਠੀਕ ਠੀਕ ਹੈ।
ਤੇ ਅਸੀਂ ਇਹਦੇ ਵਿੱਚ ਇੱਕ ਕੌਲੀ ਪਾਣੀ ਪਾਉਣਾ।
ਆਪਣੇ ਹਿਸਾਬ ਨਾਲ ਵੀ ਮਿੱਠਾ ਪਾ ਸਕਦੇ ਹੋ, ਕਿਸੇ ਨੇ ਮਿੱਠਾ ਜ਼ਿਆਦਾ ਖਾਣਾ ਹੋਵੇ, ਘੱਟ ਖਾਣਾ ਹੋਵੇ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਹ ਜਿਵੇਂ ਆਪਾਂ ਇੱਕ ਚਾਸ਼ਨੀ ਤਿਆਰ ਕਰਦੇ ਹਾਂ, ਉਵੇਂ ਹੀ ਮਤਲਬ ਤਿਆਰ ਹੋ ਰਿਹਾ ਇਹ। ਬਾਕੀ ਇਹਦਾ ਪ੍ਰੋਸੈਸ ਅਲੱਗ ਆ, ਉਹ ਤੁਸੀਂ ਧਿਆਨ ਨਾਲ ਵੀਡੀਓ ਦੇਖੀ ਆ, ਉਹ ਤੁਹਾਨੂੰ ਅੱਗੇ ਅੱਗੇ ਪਤਾ ਲੱਗ ਜਾਣਾ ਸਾਰਾ। ਤੇ ਇਹ ਮਿੱਤਰੋ ਜਿਹੜੇ ਮਤਲਬ ਆਪਾਂ ਬਣਾਉਣਾ ਇਹ ਨਾਰੀਅਲ ਪਾਕ, ਇਹਦੇ ਵਿੱਚ ਦੋ ਚੀਜ਼ਾਂ ਯੂਜ਼ ਹੁੰਦੀਆਂ ਨੇ। ਪਹਿਲੀ ਤਾਂ ਤੁਸੀਂ ਮਤਲਬ ਜਿਵੇਂ ਨਾਰੀਅਲ ਨੂੰ ਤੁਹਾਨੂੰ ਦੱਸਤਾ ਕੱਦੂਕਸ਼ ਕਰਕੇ, ਜਿਹੜੇ ਆਪਣੇ ਗੁੱਟ ਹੁੰਦੇ ਨੇ ਕੱਦੂਕਸ਼ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਮਤਲਬ ਕੜਾਹੀ 'ਚ ਪਾ ਕੇ ਪਕਾ ਲੈਣਾ, ਤੁਸੀਂ ਚੈੱਕ ਕਰ ਲਓ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਚਾਸ਼ਨੀ ਆਪਣੀ ਇੱਧਰ ਤਿਆਰ ਹੋਈ ਜਾਂਦੀ ਆ। ਤੇ ਉਸ ਤੋਂ ਬਾਅਦ ਜਿਹੜਾ ਦੂਜਾ ਮਤਲਬ ਚੀਜ਼ ਯੂਜ਼ ਹੋਣੀ ਆ, ਹੋਣੀ ਆ ਕਾਲੀ ਮਿਰਚ। ਕਾਲੀ ਮਿਰਚ ਆ। ਤੇ ਉਸ ਤੋਂ ਬਾਅਦ ਜਿਹੜੀ ਹੋਰ ਚੀਜ਼ ਆ, ਉਹ ਹੈਗਾ ਬਾਬੇ ਇਲਾਇਚੀ ਪਾਊਡਰ। ਇਹਦਾ ਵੀ ਅਲੱਗ ਹੀ ਸਵਾਦ ਆ ਯਾਰ ਇਲਾਇਚੀ ਪਾਊਡਰ ਦਾ, ਇਹ ਜੋ ਵਿੱਚ ਯੂਜ਼ ਹੋਣੀ ਆ। ਬਾਕੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਤੁਸੀਂ ਦੇਖਿਓ ਫਿਰ।
ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਾਂਗੇ। ਅਸੀਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਅੱਛਾ, ਥੋੜ੍ਹੀ ਜਿਹੀ ਅਸੀਂ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਅਸੀਂ ਇਸ ਕਰਕੇ ਪਾਈ ਆ ਕਿ ਸਿਰਫ ਮਿੱਠੇ ਨੂੰ, ਚੀਨੀ ਨੂੰ, ਇਹ ਕੋਈ ਵੀ ਮਿੱਠੇ ਵਾਲੀ ਚੀਜ਼ ਬਣਾਉਂਦੇ ਆ, ਥੋੜ੍ਹੀ ਕਾਲੀ ਮਿਰਚ ਪਾਉਣ ਨਾਲ ਇਹਦਾ ਜੋ ਬੈਲੈਂਸ ਹੋ ਜਾਂਦਾ ਇਹਦੇ ਨਾਲ ਕਾਲੀ ਮਿਰਚ ਪਾ ਕੇ। ਹੁਣ ਅਸੀਂ ਇਹਦੇ ਵਿੱਚ ਇਹ ਜੋ ਨਾਰੀਅਲ ਸੀ ਉਹ ਨਾਰੀਅਲ ਪਾ
ਲਓ ਮਿੱਤਰੋ, ਤੇ ਨਾਰੀਅਲ 'ਚ ਐਡ ਕਰਕੇ ਤੁਸੀਂ ਫਿਰ ਇਹਨੂੰ ਹਿਲਾਓ ਇੱਦਾਂ। ਤੇ ਮੇਰੇ ਹਿਸਾਬ ਨਾਲ ਤਾਂ ਹੁਣ ਇਸ ਤੋਂ ਬਾਅਦ ਤਾਂ ਇਹ ਰੈਡੀ ਹੈ ਨਾ?
ਰੈਡੀ ਹੈ।
ਤੇ ਰੈਡੀ ਆ। ਉਸ ਤੋਂ ਬਾਅਦ ਤੁਸੀਂ ਕੋਈ ਵੀ ਇੱਦਾਂ ਦਾ ਥਾਲ ਲਓ ਆਪਣਾ, ਉਹਦੇ ਵਿੱਚ ਆਪਾਂ ਲਾਵਾਂਗੇ ਨੀਚੇ ਦੇਸੀ ਘੀ। ਦੇਸੀ ਘੀ ਲਾ ਕੇ ਫਿਰ ਇਹਨੂੰ ਇਹਦੇ ਉੱਪਰ ਰੱਖ ਕੇ ਜਿਵੇਂ ਆਪਾਂ ਮਤਲਬ ਸਾਰਿਆਂ ਨੂੰ ਚੰਗੀ ਤਰ੍ਹਾਂ ਸਪਰੈਡ ਕਰ ਦਾਂਗੇ, ਐਨ ਮਤਲਬ ਫੈਲਾ ਦਾਂਗੇ। ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਪੂਰੇ ਬਰਫੀ ਦੇ ਪੀਸ 'ਚ ਕੱਟਣਾ, ਉਹ ਵੀ ਤੁਹਾਨੂੰ ਅੱਗੇ ਸਾਰਾ ਪ੍ਰੋਸੈਸ ਸਮਝਾਉਂਦੇ ਹਾਂ। ਇੱਦਾਂ ਤੁਸੀਂ ਆਪਣੇ ਜਿਹੜੀ ਜੋ ਵੀ ਥਾਲ ਲਓਗੇ, ਉਹਦੇ ਉੱਪਰ ਆਪਣਾ ਤੁਸੀਂ ਦੇਸੀ ਘੀ, ਕੋਈ ਵੀ ਤੇਲ ਲਾਉਣਾ, ਜਿਵੇਂ ਤੁਹਾਨੂੰ ਠੀਕ ਲੱਗਦਾ, ਅਸੀਂ ਦੇਸੀ ਘੀ ਯੂਜ਼ ਕਰ ਰਹੇ ਹਾਂ, ਤੁਸੀਂ ਜੋ ਤੁਸੀਂ ਯੂਜ਼ ਕਰਨਾ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਡਜ਼ਨਟ not matter. ਅਤੇ ਬਾਕੀ ਦੇਖਦੇ ਹਾਂ ਅੱਗੇ ਫਿਰ ਪ੍ਰੋਸੈਸ ਸਾਰਾ ਸਮਝ ਲਿਓ ਤੁਸੀਂ ਵੀ। ਲਓ ਮਿੱਤਰੋ, ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਦਾਂਗੇ ਪਲੇਟ 'ਚ।
ਕਰ ਲਓ।
ਬਾਕੀ ਇਹਦੇ ਪੀਸ ਕੱਟਾਂਗੇ ਮਿੱਤਰੋ, ਥੋੜ੍ਹਾ ਠੰਡਾ ਹੋਣ ਲਈ ਛੱਡ ਦਿੰਦੇ ਹਾਂ। ਠੰਡਾ ਹੋਣ ਤੋਂ ਬਾਅਦ ਫਿਰ ਇਹਦੇ ਪੀਸ ਕਟਿੰਗ ਕਰਾਂਗੇ ਜਿਵੇਂ ਬਰਫੀ ਟਾਈਪ, ਤੇ ਫਿਰ ਤੁਹਾਨੂੰ ਦਿਖਾਉਂਦੇ ਅੱਗੇ। ਲੋ ਮਿੱਤਰੋ, ਇਹ ਲੱਗੀ ਹੈ ਆਪਣੇ ਕੰਮ। ਬਾਕੀ ਕਿਸੇ ਨੇ ਵੀ ਸੂਟ ਸਟਿਚ ਕਰਾਉਣੇ ਹੋਣ ਤਾਂ ਤੁਹਾਨੂੰ ਇੰਸਟਾ ਆਈਡੀ ਪਤਾ, ਨਹੀਂ ਪਤਾ ਤਾਂ ਮੈਂ ਇੱਥੇ ਮੈਂਸ਼ਨ ਕਰ ਦੂੰਗਾ, ਤਾਂ ਜ਼ਰੂਰ ਇੱਕ ਬਾਕੀ ਜਿਹੜਾ ਮਤਲਬ ਅਲੱਗ ਪੇਜ ਆ ਮੀਤ ਦਾ ਬੁਟੀਕ ਵਾਲਾ, ਗਿੱਲ ਪਹਿਰਾਵਾ ਬੁਟੀਕ, ਉਹਨੂੰ ਜ਼ਰੂਰ ਫੋਲੋ ਕਰਿਓ ਤੇ ਉਹਦਾ ਤੁਹਾਨੂੰ ਅਲੱਗ ਅਲੱਗ ਡਿਜ਼ਾਈਨ।
ਜਿਵੇਂ ਦੇ ਕਹੋਗੇ ਉਵੇਂ ਦੇ ਸੂਟਸ ਬਣਾ ਕੇ ਦਊਂਗੀ ਮੈਂ।
ਹਾਂਜੀ, ਤੇ ਤੁਸੀਂ ਕੋਈ ਵੀ ਫੋਟੋ, ਕੋਈ ਵੀ ਤੁਸੀਂ ਹਾਂ, ਤੁਸੀਂ ਬਿਲਕੁਲ ਜਿਵੇਂ ਦਾ ਤੁਸੀਂ ਕਹੋਗੇ ਉਵੇਂ ਦੇ।
ਡਿਜ਼ਾਈਨ ਕਸਟਮਾਈਜ਼ ਜਿੱਦਾਂ ਦਾ ਵੀ ਕਰਵਾਉਣਾ, ਫੋਟੋ ਭੇਜੋਗੇ ਉਦਾਂ ਦਾ ਹੀ ਬਣਾ ਕੇ ਦਊਂਗੀ।
ਬਿਲਕੁਲ, ਤੇ ਤੁਸੀਂ ਉੱਥੇ ਜਾ ਕੇ ਚੈੱਕ ਵੀ ਕਰ ਸਕਦੇ ਹੋ ਜਿਹੜੇ ਜਿਹੜੇ ਡਿਜ਼ਾਈਨ ਮੀਤ ਨੇ ਬਣਾਏ ਨੇ ਹੁਣ ਤੱਕ। ਬਣਾਏ ਤਾਂ ਕਾਫੀ ਨੇ ਬਟ ਉੱਤੇ
ਕਾਫੀ ਨੇ, ਮੈਂ ਹਲੇ ਰੀਲਸ ਨਹੀਂ ਅਪਲੋਡ ਕਰ ਰਹੀ, ਐਕਚੁਅਲੀ ਮੇਰਾ ਟਾਈਮ ਨਹੀਂ ਲੱਗ ਰਿਹਾ ਹੈਗਾ।
ਤੇ ਉਹ ਚੈਨਲ ਬਿਲਕੁਲ, ਤੇ ਉਹ ਪੇਜ ਮੈਂ ਇੱਥੇ ਨਾਮ ਮੈਂਸ਼ਨ ਕਰ ਦੂੰਗਾ।
ਮੈਂ ਰੀਲ ਅਪਲੋਡ ਕਰੂੰਗੀ।
ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਗਿੱਲ_ਪਹਿਰਾਵਾ_ਬੁਟੀਕ ਹੈ। ਬਾਕੀ ਮੈਂ ਇੱਥੇ ਮੈਂਸ਼ਨ ਕਰ ਦੂੰਗਾ, ਉਹਨੂੰ ਜਾ ਕੇ ਜ਼ਰੂਰ ਫੋਲੋ ਕਰਿਓ। ਤੇ ਜਿਨ੍ਹਾਂ ਜਿਨ੍ਹਾਂ ਮੇਰੀ ਭੈਣਾਂ ਨੇ ਜਾਂ ਕੁਛ ਵੀ ਜਿਨ੍ਹਾਂ ਨੇ ਵੀ ਯਾਰ ਮਾਤਾ ਉਹਨਾਂ ਨੇ ਜੋ ਵੀ ਸੂਟ ਵਧੀਆ ਸਟਿਚ ਕਰਾਉਣੇ ਹੋ ਡਿਜ਼ਾਈਨ ਵਾਲੇ, ਤੇ ਤੁਸੀਂ ਉੱਥੇ ਜਾ ਕੇ ਚੈਨਲ ਦੇਖ ਸਕਦੇ ਹੋ।
ਜਿੱਦਾਂ ਦੇ ਵੀ ਕਰਾਉਣੇ ਨੇ, ਹਾਂਜੀ,
ਜੇ ਕੁਛ ਆਪ ਤੁਹਾਡੀ ਅਲੱਗ ਡਿਮਾਂਡ ਆ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ ਤੇ ਤੁਹਾਡਾ ਉਵੇਂ ਦਾ ਸੂਟ ਆ ਜਿਹੜਾ ਸਟਿਚ ਹੋ ਜਾਊਗਾ।
ਦੱਸ ਸਕਦੇ ਹੋ।
ਠੀਕ ਆ ਜੀ, ਮਿਲਦੇ ਹਾਂ, ਸਾਰਾ ਦਿਨ ਖਾਈ ਜਾਓ। ਲੋ ਜੀ ਮਿੱਤਰੋ, ਬਾਕੀ ਇਹਨੂੰ ਆਪਾਂ ਯਾਰ ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ। ਆਪਾਂ ਪੱਖਾ ਚੱਲ ਰਿਹਾ ਸੀ, ਪੱਖੇ ਨੀਚੇ ਰੱਖਤਾ ਸੀ, ਇਹਨੂੰ ਹਲਕਾ ਹਲਕਾ ਠੰਡਾ ਕਰ ਲੈਣਾ, ਕਿਉਂਕਿ ਜ਼ਿਆਦਾ ਤੁਸੀਂ ਇਹਨੂੰ ਠੰਡਾ ਕਰੋਗੇ ਤਾਂ ਇਹਨੇ ਬਹੁਤ ਜ਼ਿਆਦਾ ਮਤਲਬ ਯਾਰ ਕੈੜਾ ਜਿਹਾ ਹੋ ਜਾਣਾ ਤੇ ਪੀਸ ਨਹੀਂ ਵਧੀਆ ਕੱਟੇ ਜਾਣੇ। ਹੁਣ ਜਿਵੇਂ ਉੱਪਰ ਉੱਪਰੋਂ ਇਹਦੀ ਪਰਤ ਆ ਜਿਹੜੀ ਉਹ ਪੂਰੀ ਸੁੱਕ ਚੁੱਕੀ ਆ ਤੇ ਨੀਚੋਂ ਮਤਲਬ ਹਲਕਾ ਹਲਕਾ ਹੈਗਾ ਨਾਰਮਲ ਜਾਂ ਨਰਮ ਨਰਮ ਜਿਹਾ, ਤੇ ਇਹਦੇ ਨਾਲ ਇਹਦਾ ਮਤਲਬ ਇੱਦਾਂ ਕਿ ਤੁਹਾਡੇ ਪੀਸ ਕੱਟੇ ਜਾਣਗੇ। ਤੁਸੀਂ ਜਿੱਦਾਂ ਦੀ ਵੀ ਸ਼ੇਪ 'ਚ ਕੱਟਣੇ, ਭਾਵੇਂ ਜਿਵੇਂ ਬਰਫੀ ਹੁੰਦੀ ਆ, ਤਕੌਣੀ ਜਿਹੀ ਆ, ਦੋ ਕੌਣੀ, ਜਿਵੇਂ ਤੁਹਾਨੂੰ ਠੀਕ ਲੱਗਦਾ ਯਾਰ, ਤੁਸੀਂ ਅਲੱਗ-ਅਲੱਗ ਸ਼ੇਪ ਇਹਨੂੰ ਦੇ ਕੇ ਕੱਟ ਸਕਦੇ ਹੋ, ਡਜ਼ਨਟ not matter. ਤੇ ਆਪਾਂ ਤਾਂ ਇਹਨੂੰ ਸਿੰਪਲ ਸਿੱਧੇ ਪੀਸਾਂ 'ਚ ਕੱਟਾਂਗੇ। ਦੇਖ ਲਓ, ਇੱਦਾਂ ਤੁਸੀਂ ਕਟਿੰਗ ਕਰ ਸਕਦੇ ਹੋ ਇਹਦੀ। ਬਾਕੀ ਬਹੁਤ ਘੈਂਟ ਚੀਜ਼ ਆ ਯਾਰ, ਯੰਮੀ ਆ, ਤੇ ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਬਣਾ ਕੇ। ਇੱਦਾਂ ਲੰਬੇ ਤਰੀਕੇ ਨਾਲ ਕੱਟ ਕੇ ਉਸ ਤੋਂ ਬਾਅਦ ਦੇਖੋ, ਇਸ ਤੋਂ ਬਾਅਦ ਆਪਾਂ ਮੀਤ ਨੂੰ ਢਾਬਾ ਖੋਲ੍ਹ ਕੇ ਦੇਣਾ ਇੱਕ।
ਜ਼ਿਆਦਾ ਹੀ ਠੰਡੀ ਹੋ ਗਈ।
ਇਹ ਤਾਂ ਫਿਰ ਬਰਫੀਆਂ ਬਣਾਇਆ ਕਰੂਗੀ ਐਵੇਂ ਨਾ ਬਣਾਇਆ ਕਰੀ ਨਾ।
ਚਲੋ, ਬਾਅਦ ਚ ਪੀਸ ਕੱਟਾਂਗੇ।
ਨਾਲੇ ਬਰਗਰ।
ਠੀਕ ਆ।
ਮੰਮੀ ਦੀ
ਤੇ ਮਿੱਤਰੋ, ਇਦਾਂ ਕਟਿੰਗ ਕਰਕੇ ਪੀਸ ਆਪਾਂ ਇਸ ਤੋਂ ਬਾਅਦ ਕੱਢਾਂਗੇ।
ਪੀਸ ਨਾ ਪੁੱਤ ਕੱਢ ਲੈ ਇੱਕ ਪਲੇਟ 'ਚ ਕੱਢ ਕੇ ਫਿਰ ਦਿਖਾਓ।
ਠੀਕ ਹੈ ਜੀ, ਲਿਓ ਇੱਕ ਪਹਿਲਾਂ ਨਾਲੇ ਬਾਬਾ ਜੀ ਅੱਗੇ ਰੱਖ ਵੀ ਦਿਓ ਯਾਰ, ਹਨਾ ਮੰਮੀ? ਪਹਿਲਾਂ ਬਾਬਾ ਜੀ ਅੱਗੇ ਵੀ ਰੱਖ ਦਿਓ। ਹਾਂਜੀ, ਦੇਖਿਓ ਪਹਿਲਾਂ ਕਿਵੇਂ। ਹਾਂ, ਵੈਰੀ ਗੁੱਡ। ਐਦਾਂ ਮਿੱਤਰੋ ਤੁਸੀਂ ਪੀਸ ਕੱਟ। ਬਾਕੀ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦਾ, ਤੁਸੀਂ ਜੇ ਚਾਹੋ ਤਾਂ ਇਹਦੇ ਵਿੱਚ ਆਪਾਂ ਜਿਵੇਂ ਹੁਣ ਆਪਾਂ ਪੀਸ ਟਾਈਪ ਕੱਟ ਰਹੇ ਹਾਂ, ਤਾਂ ਦੇਖੋ ਲਓ ਇੱਕ ਵਾਰੀ ਫਿਰ ਮੈਂ ਤੁਹਾਨੂੰ ਗੱਲ ਦੱਸਦਾ ਇੱਕ। ਆਹ ਚੈੱਕ ਕਰੋ, ਆਹ ਦੇਖੋ, ਇੱਧਰੋਂ ਪੀਸ ਐ ਕੱਟੋ। ਤੇ ਮਿੱਤਰੋ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਜਿਵੇਂ ਤੁਸੀਂ ਮਤਲਬ ਜਿਵੇਂ ਆਪਾਂ ਇਹਨੂੰ ਬਰਫੀ ਦੀ ਪੀਸ 'ਚ ਕੱਟ ਰਹੇ ਹਾਂ, ਜੇ ਤੁਸੀਂ ਚਾਹੋ ਤਾਂ ਇਹਨੂੰ ਜਿਵੇਂ ਆਪਾਂ ਛੋਟੇ ਛੋਟੇ ਬਚਪਨ 'ਚ ਹੁੰਦੇ ਤੁਸੀਂ ਖਾਧੇ ਹੋਣਗੇ, ਬਾਥੂ ਦੇ ਲੱਡੂ ਕਹਿੰਦੇ ਆਪਾਂ, ਉਵੇਂ ਚਾਹੋ ਤਾਂ ਤੁਸੀਂ ਉਵੇਂ ਵੀ ਇਹਨੂੰ ਮਤਲਬ ਮੁੱਠੀ 'ਚ ਵੱਟ ਵੱਟ ਕੇ ਲੱਡੂਆਂ ਵਾਂਗੂ ਸ਼ੇਪ ਦੇ ਸਕਦੇ ਹੋ, ਉਹ ਵੀ ਬਹੁਤ ਘੈਂਟ ਚੀਜ਼ ਬਣ ਜਾਂਦੀ ਆ। ਤੇ ਮੇਨ ਤੁਸੀਂ ਬਰਫੀ ਵਾਂਗੂ ਬਣਾਉਣੇ ਤਾਂ ਬਰਫੀ ਵਾਂਗੂ ਬਣਾ ਸਕਦੇ ਹੋ। ਠੀਕ ਆ ਮਿੱਤਰੋ, ਮਿਲਦੇ ਆ ਕਿਸੇ ਨੈਕਸਟ vlog 'ਚ। Till then bye, take care, have a nice day. ਤੇ ਵੀਡੀਓ ਕਿੱਦਾਂ ਲੱਗੀ, ਇਹ ਰੈਸਪੀ ਕਿੱਦਾਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਘਰੇ ਜ਼ਰੂਰ ਟਰਾਈ ਕਰਿਓ ਬਣਾ ਕੇ। ਤੇ ਮਤਲਬ ਇੱਕ ਸਵੀਟ ਡਿਸ਼ ਆ, ਤੁਹਾਡੇ ਨਾਲ ਇੱਕ ਵਧੀਆ ਰੈਸਪੀ ਸ਼ੇਅਰ ਕੀਤੀ ਆ। ਤੇ ਕਹਿੰਦੇ ਯਾਰ ਮਤਲਬ ਚੈਨਲ ਨੂੰ ਸਪੋਰਟ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੁਹਾਨੂੰ ਵਧੀਆ ਵੀਡੀਓ ਚੰਗੀ ਲੱਗਦੀ ਆ, ਨਹੀਂ ਲੱਗਦੀ ਤਾਂ ਤੁਸੀਂ ਉਹ ਚੀਜ਼ ਦੱਸ ਸਕਦੇ ਹੋ। ਤੇ ਦੂਜੀ ਗੱਲ ਇਹ ਆ ਕਿ ਜਿਹੜਾ ਮੀਤ ਦਾ ਜਿਹੜਾ ਪੇਜ ਆ Instagram ਦਾ, gill_pehrawa_boutique, ਤੇ ਇਹ ਤੁਸੀਂ ਉਹਨੂੰ ਜ਼ਰੂਰ ਫੋਲੋ ਕਰ ਲਿਓ, ਮੈਂ ਥੱਲੇ ਮੈਂਸ਼ਨ ਕਰ ਦੂੰਗਾ। ਤੇ thank you so much.
ਜਿਵੇਂ ਦੇ ਵੀ ਤੁਸੀਂ ਸੂਟ ਕਸਟਮਾਈਜ਼ ਕਰਾਣੇ ਨੇ,
ਆਵਾਜ਼ ਆ ਰਹੀ ਹੋਣੀ ਪੱਖੇ ਦੀ, ਬਿਲਕੁਲ ਆਵਾਜ਼ ਸਮਝ ਨਹੀਂ ਆ ਰਹੀ ਹੋਊਗੀ ਕਿਉਂਕਿ ਮਾਈਕ ਆਪਾਂ ਵੇਖਦਾ। ਪੱਖਾ ਬੰਦ ਕਰਿਓ ਮਾੜਾ ਜਿਹਾ। ਤੇ ਮਿੱਤਰੋ ਹਾਂਜੀ, ਤੁਸੀਂ ਜਿੱਦਾਂ ਦੇ ਵੀ ਸੂਟ ਤੁਸੀਂ ਮਤਲਬ ਕਸਟਮਾਈਜ਼ ਕਰਾਣੇ ਨੇ ਤਾਂ ਤੁਸੀਂ ਮੀਤ ਨਾਲ ਡਾਇਰੈਕਟ ਇਹਦੇ Instagram ਤੇ ਤੁਸੀਂ ਮੈਸੇਜ ਡੀਐਮ ਕਰ ਸਕਦੇ ਹੋ ਤੇ ਤੁਸੀਂ ਉੱਥੇ ਰੀਲਾਂ ਚੈੱਕ ਕਰ ਲਿਓ, ਜੋ ਜੋ ਇਹਨਾਂ ਡਿਜ਼ਾਈਨ ਮਤਲਬ ਆਪਣੇ ਜੋ ਵੀ ਇਹਨਾਂ ਨੇ।
ਮੇਰੇ ਇੰਸਟਾ ਤੇ ਡੀਐਮ ਕਰ ਦਿਓ ਤੁਸੀਂ। ਫਿਲਹਾਲ ਦੋ ਹੀ ਰੀਲਾਂ ਅਪਲੋਡ ਕੀਤੀਆਂ ਨੇ, ਹੋਰ ਮੈਂ ਜਲਦੀ ਕਰ ਦੂੰਗੀ ਟਾਈਮ ਜਿਹਾ ਕੱਢ ਕੇ ਥੋੜ੍ਹੇ ਆਪਣੇ ਸੂਟਸ ਦੀਆਂ, ਆਪਣਾ ਵੇਅਰ ਕਰਕੇ ਤੁਹਾਨੂੰ ਰੀਲਸ ਅਪਲੋਡ ਕਰੂੰਗੀ ਜਿੱਦਾਂ।
ਹਾਂ, ਠੀਕ ਹੈ, ਬਿਲਕੁਲ। ਤੇ ਮਿਲਦੇ ਕਿਸੇ ਨੈਕਸਟ ਵੀਡੀਓ ਚ, till then bye, have a nice day, take care. ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਚੰਗੀ ਲੱਗਦੀ ਹੈ, ਨਹੀਂ ਲੱਗਦੀ ਤੇ ਦੱਸ ਦਿਆ ਕਰੋ, ਡਜ਼ਨਟ not matter.
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਡੀ ਡਿਸ਼ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਆਪਾਂ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ ਹੈਗਾ ਇਸ ਚੀਜ਼ ਦਾ ਕਿ ਹਾਂ ਤੁਸੀਂ ਕੋਈ ਗਲਤ ਕਮੈਂਟ। ਪਹਿਲੀ ਗੱਲ ਤਾਂ ਯਾਰ ਦੇਖੋ, ਆਪਾਂ ਕੋਈ ਇਦਾਂ ਦਾ ਕੋਈ ਗਲਤ ਕੰਟੈਂਟ ਸਾਡਾ ਹੁੰਦਾ ਨਹੀਂ ਕਿ ਦੂਜੇ ਬੰਦੇ ਨੂੰ, ਦੇਖਣ ਵਾਲੇ ਨੂੰ ਸ਼ਰਮਿੰਦਗੀ ਹੋਵੇ, ਤਾਂ ਅਸੀਂ ਕਦੇ ਵੀ ਇਹ ਬਿਲਕੁਲ, ਕਿਉਂਕਿ ਦੇਖੋ YouTube ਤੇ ਬਹੁਤ ਚੀਜ਼ਾਂ ਨੇ, ਅਸੀਂ ਨਹੀਂ ਚਾਹੁੰਦੇ, ਅਸੀਂ ਨਾ ਕਦੇ ਇਹੋ ਜਿਹਾ ਕੰਟੈਂਟ ਕ੍ਰੀਏਟ ਕੀਤਾ ਤੇ ਨਾ ਹੀ ਕਦੇ ਕਰਾਂਗੇ, ਅਸੀਂ ਕਰਨਾ ਵੀ ਨਹੀਂ ਚਾਹੁੰਦੇ।
ਓਕੇ, ਅਸੀਂ ਸਭ ਕੁਝ ਵਧੀਆ ਬਣਾਉਂਦੇ ਆ, ਨਾ ਹੀ ਅਸੀਂ ਕਰਨਾ ਅਸੀਂ।
ਗਰਮੀ ਬਹੁਤ ਆ ਮਿੱਤਰੋ। ਤੇ ਠੀਕ ਆ, ਜਲਦੀ ਜਲਦੀ ਖਤਮ ਕਰਦੇ ਹਾਂ ਕਿਉਂਕਿ ਨਹੀਂ ਤਾਂ ਭੇਜਾਂਗੇ ਨਾ ਇਹ।
ਹਾਂਜੀ।
ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵੀਡੀਓ ਤੇ, bye, take care, have a nice day ਤੇ thank you so much ਬਾਬੇ।
Next video.
ਓਕੇ, ਮੈਂ ਕਰੂੰਗਾ ਖਤਮ।